ਅੱਜ ਗੁਰਦੁਆਰਾ ਬਾਬਾ ਨਾਮਦੇਵ ਜੀ ਵਿਖੇ ਅੱਸੂ ਮਹੀਨੇ ਦੀ ਸੰਗਰਾਂਦ ਤੇ ਜੋ ਬੱਚੇ ਪੜ੍ਹਨ ਵਿੱਚ ਹੁਸ਼ਿਆਰ ਨੇ, ਪਰ ਕੁਝ ਕਾਰਨਾਂ ਕਰਕੇ ਉਹ ਆਪਣੀ ਫੀਸ ਅਦਾ ਕਰਨ ਵਿੱਚ ਅਸਮਰੱਥ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਚੈੱਕ ਪ੍ਰਦਾਨ ਕੀਤੇ ਗਏ ਹਨ। ਇਹ ਸਕੀਮ ਮਗਰਲੇ 3 ਸਾਲਾਂ ਤੋਂ ਚੱਲ ਰਹੀ ਹੈ। ਪਹਿਲੀ ਸਕੀਮ ਵਿੱਚ, ਪਹਿਲੇ ਸਾਲ ਅਸੀਂ 10 ਬੱਚਿਆਂ ਨੂੰ ਵਜ਼ੀਫੇ ਦਿੱਤੇ ਸੀ। ਦੂਜੇ ਸਾਲ ਵਿੱਚ ਅਸੀਂ 13 ਬੱਚਿਆਂ ਨੂੰ ਵਜ਼ੀਫੇ ਦਿੱਤੇ ਔਰ ਇਸ ਸਾਲ ਅਸੀਂ 17 ਬੱਚਿਆਂ ਨੂੰ ਵਜ਼ੀਫੇ ਦਿੱਤੇ ਆ। ਕੁੱਲ ਮਿਲਾ ਕੇ 40 ਬੱਚਿਆਂ ਨੂੰ ਅਸੀਂ ਵਜ਼ੀਫੇ ਦੇ ਚੁੱਕੇ ਹਾਂ। ਇਹ ਸਹਾਇਤਾ ਦੀ ਰਾਸ਼ੀ 10,000 ਰੁਪਏ ਹੈ ਜਾਂ ਜਿੰਨੀ ਇਸ ਤੋਂ ਘੱਟ ਕਿਸੇ ਨੇ ਫੀਸ ਤਾਰੀ ਹੈ, ਉਹ ਹੈ। ਪਰਮਾਤਮਾ ਸਾਨੂੰ ਸਮੱਤ ਬਖਸ਼ੇ, ਸਾਨੂੰ ਸ਼ਕਤੀ ਦੇਵੇ ਕਿ ਅਸੀਂ ਇਸ ਸਕੀਮ ਨੂੰ ਹੋਰ ਦੂਰੀ ਤੱਕ ਲਿਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।